ਹਾਂ ਮੁੜਦਾਬਾਦ ਪਾਕਿਸਤਾਨ ਹਾਏ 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 ਪਾਕਿਸਤਾਨ ਸ਼ਰਮ ਕਰੋ ਸ਼ਰਮ ਕਰੋ ਸ਼ਰਮ ਕਰੋ ਪਾਕਿਸਤਾਨ ਦੀ ਸਾਰੀਆਂ ਅੱਖਾਂ ਨਮ ਹੈ ਦੇਸ਼ ਸ਼ਰਮਸ਼ਾਕ ਬਹੁਤ ਬੁਰੇ ਹਾਲ ਹੈ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਕੰਮ ਕੀਤਾ ਵੇਖੋ ਇੱਕ ਛੋਟਾ ਜਿਹਾ ਬੱਚਾ ਉੱਥੇ ਰੋ ਰਿਹਾ ਹੈ ਜਿਹੜਾ ਆਪਣੇ ਬਾਪ ਦੀ ਸਾਰੀ ਕਹਾਣੀ ਬੁਖਾ ਰਿਹਾ ਕਿ ਉਹਨਾਂ ਨੇ ਕਿਹਾ ਜੀ ਮੇਰੇ ਫਾਦਰ ਨੂੰ ਕਿਹਾ ਕਿ ਤੂੰ Hindu ਹੋ ਕੇ Musalman ਹੋ ਤੂੰ ਇਸ ਸਾਈਡ ਤੇ ਹੋ ਜਾ ਤੇ ਜੈਂਸ ਇਕੱਠੇ ਕਰਕੇ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਇੱਕ ਲੜਕੀ ਜਿਹਦਾ ਵਿਆਹ ਸਿਰਫ 7 ਦਿਨ ਹੋਇਆ ਸੀ ਉਹਦੇ ਤੇ ਕੀ ਬੀਤਦੀ ਹੋਏਗੀ ਉਹ ਪਰਿਵਾਰਾਂ ਤੇ ਕੀ ਬੀਤਦੀ ਹੋਏਗੀ ਜਿਹੜੇ ਆਪਣੇ ਵੱਲੋਂ ਤੇ ਘੁੰਮਣ ਗਏ ਦੇ ਸੀ ਉਹਨਾਂ ਦੇ ਪਰਿਵਾਰ ਮਗਰ ਵੇਟ ਕਰ ਰਹੇ ਸੀ ਕਿ ਤਿੰਨਾਂ ਚਾਰ ਦਿਨਾਂ ਨੂੰ ਘੁੰਮ ਫਿਰ ਕੇ ਆਣਗੇ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਏਗੀ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਜੋ ਉੱਥੇ ਹੋਇਆ ਅਸੀਂ ਕਾਂਗਰਸ ਪਾਰਟੀ ਵੱਲੋਂ ਉਹਦੀ ਕੜੀ ਸ਼ਬਦਾਂ ਦੀ ਨਿੰਦਾ ਕਰਦੇ ਆਂ ਤੇ ਇੰਡੀਅਨ ਸਰਕਾਰ ਨੂੰ ਕਹਿੰਨੇ ਆਂ ਪਰ ਸਰਕਾਰ ਨੂੰ ਕਹਿੰਨੇ ਆ ਕਿ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਲਗਦਾ ਜਿਹੜੇ ਪੰਜ ਫੈਸਲੇ ਲੈ ਕੇ ਕੇਂਦਰ ਸਰਕਾਰ ਵੱਲੋਂ ਉਹਦੇ ਨਾਲ ਮਲਮ ਲੱਗੇਗੀ ਨਾ जख्मਾਂ ਤੇ ਬਿਲਕੁਲ ਜੀ ਕੁਛ ਨਾ ਕੁਛ ਤੇ ਕਰਨਾ ਪਏਗਾ ਪਰ ਮੈਂ ਕੇਂਦਰ ਸਰਕਾਰ ਨੂੰ ਇੱਕ ਗੱਲ ਹੋਰ ਦੱਸਣੀ ਚਾਹਨਾ ਕਿ ਜੋ ਅੱਜ ਉੱਥੇ ਹਾਲਾਤ ਹੈ ਜਿਹੜੇ ਬੰਦੇ ਉੱਥੋਂ ਆਣਾ ਚਾਹੁੰਦੇ ਜਿਹੜੇ ਯਾਤਰੀ ਉਹ ਸਿਰਫ ਇਸ ਚੀਜ਼ ਬਿਲਕੁਲ ਠੀਕ ਹੈ ਕੇਂਦਰ ਸਰਕਾਰ ਨੂੰ ਸਖਤ ਹੋਣਾ ਪਏਗਾ ਤਾਂ ਹੀ ਸਾਨੂੰ ਇਹ ਲੋਕਾਂ ਨੂੰ ਤਾਂ ਹੀ ਸਾਡੇ ਲੋਕਾਂ ਨੂੰ ਇਨਸਾਫ ਮਿਲੇਗਾ ਸਰ ਨਾਮ ਦੱਸੋ ਕੀ ਕਹਿਣਾ ਚਾਹੁੰਦੇ ਹੋ ਮੇਰਾ ਨਾਮ ਰਵਿੰਦਰ ਸ਼ਰਮਾ ਹੈ ਰਮਨ ਸਾਹਿਬ ਕਾ ਚੇਰਮੈਨ ਪੰਜਾਬ ਦਾ ਤੁਸੀਂ ਮੈਂ ਕੀ ਕਹੋਗੇ ਇਸ ਦੁਖਦਾਈ ਘਟਨਾ ਨੂੰ ਇਸ ਦੁਖਦਾਈ ਘਟਨਾ ਨੂੰ ਕੀ ਕਹਿਣਾ ਤੁਹਾਡੇ ਸਾਰੇ ਰੱਗ ਜਾੜ ਜਿੱਡੀ ਵੱਡੀ ਇਹ ਘਟਨਾ ਹੋ ਚੁੱਕੀ ਆ ਇਹਦੇ ਬਾਰੇ ਕੋਈ ਲਫ਼ਜ਼ ਹੈਗੇ ਕਹਿਣ ਵਾਲੇ ਕੋਈ ਲਫ਼ਜ਼ੀਆਂ ਨਹੀਂ ਕਿ ਜਿਨ੍ਹਾਂ ਪਰਿਵਾਰਾਂ ਦੇ ਨਾਲ ਐਡਾ ਵੱਡਾ ਜਿਹੜੇ ਆਪਣੇ ਵਿਆਹ ਕਰਾ ਕੇ ਘੁੰਮਣ ਫੇਰਨ ਆਪਣੇ ਸਾਰੇ ਜਣੇ ਪਰਿਵਾਰ ਗਏ ਸੀ ਪੁੱਛ ਪੁੱਛ ਕੇ ਅਤਵਾਦੀਆਂ ਨੇ ਕਿ ਤੇ ਲੇਡੀਜ਼ ਨੂੰ ਨਹੀਂ ਮਾਰਨਾ ਦੂਜਾ ਆਧਾਰ ਕਾਰਡ ਵੇਖ ਕੇ ਕਿ ਇਹ ਮੁਸਲਮਾਨ ਨਹੀਂ ਹੈਗਾ ਹਿੰਦੂਆ ਤੇ ਫਿਰ ਇਹਨਾਂ ਨੂੰ ਮਾਰਨਾ ਜੋ ਉਹਨਾਂ ਨੇ ਤਸ਼ੱਦਦ ਕੀਤਾ ਉਹਨਾਂ ਬਾਰੇ ਕੀ ਕੀ ਏਡਾ ਵੱਡਾ ਅਸੀਂ ਤਾਂ ਆਪਣੇ ਕਾਂਗਰਸ ਪਾਰਟੀ ਵੱਲੋਂ ਇਹਨਾਂ ਸਾਰੇ ਪਰਿਵਾਰਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਆ ਕਿਉਂਕਿ ਜਿਨ੍ਹਾਂ ਦਾ ਇਹਨਾਂ ਤਕਾ ਹੋ ਚੁੱਕਾ ਵਾ ਉਹ ਤੇ ਉਹਨਾਂ ਬਾਰੇ ਕੋਈ ਲਫ਼ਜ਼ੀਆਂ ਨਹੀਂ ਮੈਂ ਨਹੀਂ ਸਮਝਦਾ ਕਿ ਸਾਡੇ ਕੋਲ ਕੋਈ ਲਫ਼ਜ਼ ਹੈਗੇ ਆ ਕਿ ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਕਿਸੇ ਧੰਗ ਦੀ ਕੋਈ ਦੇਸ਼ ਹੈ ਤੇ ਸੈਂਟਰ ਅਧਿਕਾਰ ਨੂੰ ਕਹਾਂਗੇ ਕਿ ਜੋ ਕੁਝ ਹੋ ਗਿਆ ਇਹ ਗਾਹ ਨਾ ਹੋਵੇ ਬੜੇ ਚਿਰ ਦਾ ਇਹਨਾਂ ਨੇ ਰੌਲਾ ਪਾਇਆ 370 ਤਾਰਾ ਜੀ ਕਾਂਗਰਸ ਰਿਆ ਕਰਦਾ ਉਹ ਕਰਦਾ ਇਹਨਾਂ ਨੇ ਬੜਾ ਰੌਲਾ ਪਾਇਆ ਹੈ ਜੇ ਇਹਨਾਂ ਨੇ ਸ਼ਾਂਤੀ ਢੀ ਹੁਣ ਸਰਕਾਰ ਵੀ ਇਹਨਾਂ ਦੀ ਹੈ ਜੇ ਸਾਰਾ ਕੁਝ ਇਹਨਾਂ ਨੇ ਸ਼ਾਂਤੀ ਪੂਰੂ ਵੀ ਲਿਆਂਦਾ ਤੇ ਫਿਰ ਇਹਨਾਂ ਨੂੰ ਇੰਨੇ ਉੱਤੇ ਕਟੋਗੜ 10000 ਬੰਦਾ ਬੈਕਲਮ ਇਕੱਠਾ ਹੁੰਦਾ ਤੇ ਜੇ 10000 ਬੰਦਾ ਇਕੱਠਾ ਹੁੰਦਾ ਤੇ ਇਹਨਾਂ ਨੂੰ ਇੰਨੀ ਸਮਝ ਨਹੀਂ ਹੈਗੀ ਕਿ ਜੇ ਤੁਹਾਨੂੰ ਪਤਾ ਉਹ ਏਰੀਆ ਗੰਦਾ ਵਾ ਉਸ ਏਰੀਆ 'ਚ ਆਤਵਾਦ ਕਦੀ ਵੀ ਪੰਗਾ ਲੈ ਸਕਦੇ ਆ ਇਹ ਉੱਥੇ ਸਿਕਿਉਰਿਟੀ ਆਪਣੀ ਲਾ ਕੇ ਰੱਖ ਦੇ ਜਾਂ ਆਰਮੀ ਦਾ ਇੰਤਜ਼ਾਮ ਕਰ ਦੇ ਸਰ ਇਹਨਾਂ ਨੇ ਅਖਬਾਰਾਂ 'ਚ ਹੀ ਦੇ ਦਿੱਤਾ ਕਿ ਅਸੀਂ ਸਾਰੀ ਸ਼ਾਂਤੀ ਕਰ ਦਿੱਤੀ ਹੈ ਤੇ ਸ਼ਾਂਤੀ ਦਾ ਹਾਲ ਤੁਸੀਂ ਸਭ ਨੇ ਤੁਸੀਂ ਸਾਰੇ ਪ੍ਰੈਸ ਵਾਲੇ ਭਰਾਓ ਤੁਸੀਂ ਵੇਖ ਲਓ ਕੀ ਹਾਲ ਬਣਿਆ ਅਹੀਂ ਇਹਦਾ ਕੋਈ ਮੁੱਲ ਨਹੀਂ ਵਟਣ ਦੇਗੀ ਅੱਜ ਬਸ ਅਹੀਂ ਸਿਰਫ ਇਹ ਆਪਣੀ ਪਾਰਟੀ ਵੱਲੋਂ ਦੁਖਜਾਨ ਕਰਨ ਵਾਸਤੇ ਆਏ ਆ ਤੇ ਸੈਂਟਰਲ ਪਾਰ ਸੈਂਟਰਲ ਗਵਰਨਮੈਂਟ ਨੂੰ ਦੱਸਣ ਆਏ ਆ ਕਿ ਜੇ ਪਾਕਿਸਤਾਨ ਨਾਲ ਤੁਹਾਨੂੰ ਅੱਜ ਦੇ ਦਿਨ ਯੁੱਧ ਵੀ ਕਰਨਾ ਪੈਂਦਾ ਤੇ ਸਾਡੀ ਪਾਰਟੀ ਸਾਰੀ ਇਹਨਾਂ ਦੇ ਨਾਲ ਖੜੀ ਹੋਏਗੀ ਕੋਈ ਪਾਰਟੀ ਦਾ ਐਸਾ ਮੈਂਬਰ ਨਹੀਂ ਰਾਹੁਲ ਗਾਂਧੀ ਤੋਂ ਲੈ ਕੇ ਸਾਰੇ ਹੀ ਇਹਨਾਂ ਦੇ ਨਾਲ ਰਾਹੁਲ ਗਾਂਧੀ ਸਭ ਤੋਂ ਪਹਿਲਾਂ ਅਮਨ ਸ਼ਾਹ ਨੂੰ ਮੋਦੀ ਨੂੰ ਫੋਨ ਕੀਤਾ ਕਿ ਮੈਂ ਤੁਹਾਡੇ ਨਾਲ ਆ ਜੋ ਵੀ ਤੁਸੀਂ ਡਿਸੀਜਨ ਲੈਣਾ ਵਾ ਇੰਡੀਆ ਵਾਸਤੇ ਤੁਸੀਂ ਲਓ ਅੱਜ ਦੀ ਡੇਟ ਇਹਨਾਂ ਨੂੰ ਬਾਰ ਬਾਰ ਜਿਹੜਾ ਕਰਨਾ ਨਾ ਆਪਣੇ ਲੋਕਾਂ ਨੂੰ ਮਰਵਾਉਣਾ ਕਰਨਾ ਇਹ ਬੜੀ ਵੱਡੀ ਗਲਤ ਗੱਲ ਆ ਮੈਂ ਤਾਂ ਸਮਝਦਾ ਕਿ ਜੇ ਇਹਨਾਂ ਨੂੰ ਯੁੱਧ ਕਰਨਾ ਪੈਂਦਾ ਇਹਨਾਂ ਦਾ ਇੱਕ ਵਾਰੀ ਕੰਮ ਖਤਮ ਕਰੋ ਇਹਨਾਂ ਦਾ ਇੱਕ ਵਾਰੀ ਸ਼ਆਪਾ ਮਕਾ ਦੇਣਾ ਚਾਹੀਦਾ ਵਾ ਹੈ ਕਿਦਾਂ ਕਿ ਇਹ ਤਾਂ ਸਾਡੇ ਮੈਂ ਨਹੀਂ ਸਮਝਦਾ ਕਿ ਜੇ ਇੰਡੀਆ ਇੱਕ ਡਿਸੀਜਨ ਲਵੇ ਤੇ ਪੰਜਾ ਸੱਤਾ ਦੇਣਾਂ ਤੇ ਕੰਮ ਕਾੰਦੇ 20 ਦੇਸ਼ ਅੱਜ ਦੀ ਡੇਟ ਇੰਡੀਆ ਦੇ ਨਾਲ ਇਕੱਠੇ ਹੋ ਗਿਆ 20 ਦੇਸ਼ਾਂ ਨੇ ਇੰਡੀਆ ਨੂੰ ਸਮਰਥਨ ਵੀ ਦੇਤਾ ਤੇ ਜੇ ਇਸ ਤੋਂ ਵੱਡੀ ਹੋਰ ਕੋਈ ਮੈਂ ਕਹਿੰਦਾ ਬਾਅਦ ਚ ਦੁਬਾਰਾ ਸਵਤੰਤਰਤਾ ਨਹੀਂ ਮਿਲ ਤਾਂ ਇਹ ਇਕੱਠੇ ਹੋਏ ਦਾ ਜਿਹੜੀ ਡੈਟ ਜੋ ਕੁਝ ਹੁੰਦਾ ਇਹਨਾਂ ਨੂੰ ਕਰ ਦੇਣਾ ਚਾਹੀਦਾ ਚਾਹਦੇ ਹੋ ਇਸ ਚੀਜ਼ ਨੂੰ ਲੈ ਕੇ ਇਸ ਘਟਣ ਨੂੰ ਲੈ ਕੇ ਤੇ ਕਿਵੇਂ ਨਕੇਲ ਪਾਈ ਜਾ ਸਕਦੀ ਆ ਆਟਵਾਰ ਇਹ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਲੋ ਤੇ ਆਪਣੀ ਕਾਂਗਰਸ ਪਾਰਟੀ ਵੱਲੋਂ ਇਹ ਜਿਹੜੀਆਂ ਸਾਡੀਆਂ ਵਿਚਰੀਆਂ ਰੂਹਾਂ ਨੇ ਉਹਨਾਂ ਨੂੰ ਸਰਦਾ ਦੇ ਫੁੱਲ ਪੇਟ ਕਰਨਾ ਆਏ ਆ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਆਂ ਕਿ ਪ੍ਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ 'ਚ ਨਵਾਸ ਬਖਸ਼ਣ ਤੇ ਪਿੱਛੇ ਪਰਿਵਾਰਾਂ ਨੂੰ ਤੇ ਸਾਰੇ ਦੇਸ਼ ਨੂੰ ਪਾਣਾ ਮੰਨਦਾ ਬਲ ਬਖਸ਼ਣ ਇਹੋ ਜਿਹੇ ਜਿਹੜੇ ਅੱਤਵਾਦੀ ਨੇ ਇਹਨਾਂ ਨੂੰ ਸੰਗਤ ਤੋਂ ਸਰਸ ਜਾਵਾ ਮਿਲਣੀਆਂ ਚਾਹੀਦੀਆਂ ਨੇ ਇਸੇ ਤਰ੍ਹਾਂ ਮੈਂ ਇਹ ਕਹਿਣਾ ਕਿ ਚੌਂਕ ਦੇ ਵਿੱਚ ਖਿਲਾਰ ਕੇ ਫੜ ਕੇ ਇਹਨਾਂ ਨੂੰ ਗੋਲੀਆਂ ਮਾਰ ਲਿਆਂ ਚਾਹੀਦੀਆਂ ਤਾਂ ਕਿ ਅੱਗੋਂ ਤੋਂ ਇਹੋ ਜਿਹੀ ਜਿਹੜੀ ਕਢਾਉਣੀ ਹਰਕਤ ਕਰਨ ਦੀ ਜੁਰਤ ਨਾ ਪਵੇ ਇਨਸਾਨੀਅਤ ਦਾ ਤਨ ਨੁਕਸਾਨ ਕੀਤਾ ਹੀ ਕੀਤਾ ਇਹਨਾਂ ਨੇ ਨਾਲ ਦੀ ਨਾਲ ਕਸ਼ਮੀਰੀਆਂ ਦਾ ਵੱਡਾ ਨੁਕਸਾਨ ਕੀਤਾ ਕਿਉਂਕਿ ਰੋਜੀ ਰੋਟੀ ਉਹਨਾਂ ਦੀ ਟੂਰਿਸਟ ਚੱਲਦੀ ਸੀ ਤੇ ਹੁਣ ਟੂਰਿਸਟ ਵੀ ਉੱਥੋਂ ਜਾਣ ਤੋਂ ਕਤਾ ਹੀ ਵਰਤ ਰਿਹਾ ਬਿਲਕੁਲ ਜੀ ਕਾਫੀ ਟਾਈਮ ਦੇ ਬਾਅਦ ਤਿੰਨ ਚਾਰ ਸਾਲਾਂ ਤੋਂ ਜਿਹੜਾ ਟੂਰਿਸਟ ਆ ਉਹ ਕਸ਼ਮੀਰ ਤੇ ਜਾਣਾ ਚਾਹੁੰਦਾ ਸੀ ਹੁਣ ਵੀ ਲੋਕ ਬਹੁਤ ਜ਼ਿਆਦਾ ਜਾਣ ਚਾਹੁੰਦੇ ਸੀ ਉਹਨਾਂ ਦੇ ਨਾਲ ਹੀ ਉਹਨਾਂ ਦਾ ਸਾਰਾ ਜਿਹੜਾ business ਚੱਲਦਾ ਤੇ ਉਹ ਸਾਰੇ ਕਸ਼ਮੀਰ ਦਾ ਵੀ ਬਹੁਤ ਵੱਡਾ ਇਹਨਾਂ ਨੇ ਨੁਕਸਾਨ ਕੀਤਾ ਤੇ ਉਹਦੇ ਨਾਲ ਇਹਨਾਂ ਨੂੰ ਜਿਹੜਾ ਹੈ ਨਾ ਵੱਧ ਤੋਂ ਵੱਧ ਸਾਨੂੰ ਸਜ਼ਾਵਾ ਦਿਵਾਉਣੀਆਂ ਚਾਹੀਦੀਆਂ ਸਾਡੇ ਦੇਸ਼ ਦੇ ਜਿੰਨੇ ਅਮਰਸਾਹ ਨੂੰ ਪ੍ਰਧਾਨ ਮੰਤਰੀ ਨੂੰ ਸਖਤ ਕਾਨੂੰਨ ਬਣਾ ਕੇ ਤੇ ਇਹੋ ਜਿਹਿਆਂ ਨੂੰ ਚੌਂਕਾ ਦੀ ਗੋਲੀयां